ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਵੱਡਾ ਵੋਟ ਬੈਂਕ ਇਕੱਠਾ ਕਰ ਲਵੇਗਾ ਸ਼੍ਰੋਮਣੀ Akali Dal। Shiromani Akali Dal ਉੱਭਰ ਰਿਹਾ ਹੈ। ਸ਼੍ਰੋਮਣੀ Akali Dal ਦੇ ਉਭਾਰ ਦੇ ਨਾਲ ਖਤਰਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਧੱਕੇਸ਼ਾਹੀ ਕਰ ਰਹੇ ਨੇ ਸ਼੍ਰੋਮਣੀ Akali Dal ਦੇ ਵੱਡੇ ਆਗੂਆਂ ਦੇ ਨਾਲ। ਸ਼੍ਰੋਮਣੀ Akali Dal ਸਰਕਾਰ ਬਣਾਵੇਗਾ। ਸ਼੍ਰੋਮਣੀ Akali Dal ਦੀ ਲੋੜ ਹੈ ਪੰਥ ਨੂੰ, ਸ਼੍ਰੋਮਣੀ Akali Dal ਦੀ ਲੋੜ ਹੈ ਪੰਜਾਬ ਨੂੰ। ਇਹ ਗੱਲ ਖੁਦ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ ਹਲਕਾ ਭੁਲੱਥ ਤੋਂ ਵਿਧਾਇਕ ਸੁਖਪਾਲ ਸਿੰਘ ਖਹਿਰਾ। ਸੁਖਪਾਲ ਸਿੰਘ ਖਹਿਰਾ ਉਦੋਂ ਵੀ ਹੱਕ ਵਿੱਚ ਖੜੇ ਜਦੋਂ ਬਿਕਰਮ ਮਜੀਠੀਆ ਤੇ ਕਾਰਵਾਈ ਕੀਤੀ ਗਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਾਰਵਾਈ ਕੀਤੀ ਤੇ ਇਧਰ ਸੁਖਪਾਲ ਸਿੰਘ ਖਹਿਰਾ ਜਿਹੜੇ ਕਹਿੰਦੇ ਸੀ ਕਿ ਬਿਕਰਮ ਮਜੀਠੀਆ ਨਸ਼ੇ ਦਾ ਸੁਦਾਗਰ ਹੈ ਤੇ ਉਸ ਦੇ ਹੱਕ ਵਿੱਚ ਖੜ ਗਏ। ਲੋੜ ਪਈ ਤਾਂ ਉਹਨਾਂ ਦੀ ਪਤਨੀ ਦੇ ਨਾਲ ਮੁਲਾਕਾਤ ਕਰਾਂਗਾ, ਲੋੜ ਪਈ ਤਾਂ ਉਹਨਾਂ ਦੇ ਬੱਚਿਆਂ ਦੇ ਨਾਲ ਬੱਚਿਆਂ ਨੂੰ ਮਿਲਾਂਗਾ, ਹੌਸਲਾ ਦਿਆਂਗਾ, ਲੋੜ ਪਈ ਤਾਂ ਬਿਕਰਮ ਮਜੀਠੀਆ ਨੂੰ ਨਾਭਾ ਦੀ ਨਵੀਂ ਜੇਲ੍ਹ ਦੇ ਵਿੱਚ ਜਾ ਕੇ ਮਿਲਾਂਗਾ। ਇਹ ਸੀ ਸੁਖਪਾਲ ਸਿੰਘ ਖਹਿਰਾ ਦੇ ਬਿਆਨ। ਇੱਕ ਪਾਸੇ ਸੁਖਪਾਲ ਸਿੰਘ ਖਹਿਰਾ ਕਹਿੰਦੇ ਨੇ ਕਿ ਨਸ਼ਾ ਪੰਜਾਬ ਦੇ ਵਿੱਚ ਬੰਦ ਹੋਣਾ ਚਾਹੀਦਾ ਹੈ। ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਾਰਵਾਈ ਕਰਦੇ ਨੇ ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਵਿਰੋਧ ਸੁਖਪਾਲ ਸਿੰਘ ਖਹਿਰਾ ਵੱਲੋਂ ਕਿਉਂ ਕੀਤਾ ਜਾਂਦਾ ਹੈ? ਚਰਨਜੀਤ ਸਿੰਘ ਚੰਨੀ ਨੇ ਵੀ ਵਿਰੋਧ ਕੀਤਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਕੈਪਟਨ ਅਮਰਿੰਦਰ ਸਿੰਘ ਨੇ ਵੀ ਵਿਰੋਧ ਕੀਤਾ ਕਿ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ ਹੈ, ਮਨੁੱਖੀ ਅਧਿਕਾਰ ਖੋਹੇ ਗਏ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਡੰਗਰ ਹਾਂ। ਹੁਣ ਕਾਰਵਾਈ ਕੀਤੀ ਗਈ ਕੰਚਨਪ੍ਰੀਤ ਤੇ, ਜਿਨ੍ਹਾਂ ਦੀ ਮਾਤਾ ਪ੍ਰਿੰਸੀਪਲ ਸੁਖਵਿੰਦਰ ਕੌਰ ਵੱਲੋਂ ਜਿਮਨੀ ਚੋਣ ਲੜੀ ਗਈ, ਹਲਕਾ ਤਰਨਤਾਰਨ ਤੋਂ ਹਾਰੇ, ਦੂਜੇ ਨੰਬਰ ਤੇ ਰਹੇ, ਹਰਮੀਤ ਸਿੰਘ ਸੰਧੂ ਜਿੱਤੇ। ਕੰਚਨਪ੍ਰੀਤ ਉੱਤੇ ਕਾਨੂੰਨੀ ਕਾਰਵਾਈ ਕੀਤੀ ਗਈ ਤੇ ਸੁਖਪਾਲ ਸਿੰਘ ਖਹਿਰਾ ਫਿਰ ਖੜ ਗਏ ਕੰਚਨਪ੍ਰੀਤ ਦੇ ਹੱਕ ਵਿੱਚ, ਸ਼੍ਰੋਮਣੀ Akali Dal ਦੇ ਹੱਕ ਵਿੱਚ। ਖੇਤਰੀ ਪਾਰਟੀ ਨੂੰ ਬਚਾਉਣ ਦੀ ਲੋੜ ਹੈ, ਪੰਥਕ ਪਾਰਟੀ ਨੂੰ ਬਚਾਉਣ ਦੀ ਲੋੜ ਹੈ, ਤਾਂ ਫਿਰ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ Congress ਪਾਰਟੀ ਦੇ ਵੱਡੇ ਆਗੂ ਕਹਿਣਗੇ ਕਿ ਭਾਈ ਸੁਖਪਾਲ ਸਿੰਘ ਖਹਿਰਾ ਕਿਸੇ ਵੀ ਸਮੇਂ ਸ਼੍ਰੋਮਣੀ Akali Dal ਦੇ ਵਿੱਚ ਜਾ ਸਕਦਾ ਹੈ, ਕਿਸੇ ਵੀ ਸਮੇਂ ਉਹਨਾਂ ਦੀ ਸ਼੍ਰੋਮਣੀ Akali Dal ਦੇ ਨਾਲ ਸੈਟਿੰਗ ਹੋ ਸਕਦੀ ਹੈ। ਤੁਸੀਂ Congress ਦੇ ਵਿਧਾਇਕ ਹੋ, Congress ਦੇ ਤੁਸੀਂ ਬੁਲਾਰੇ ਹੋ, Congress ਪਾਰਟੀ ਨੇ ਤੁਹਾਨੂੰ ਬਹੁਤ ਕੁਝ ਦਿੱਤਾ, ਇਸ ਦੇ ਬਾਵਜੂਦ ਤੁਸੀਂ ਸ਼੍ਰੋਮਣੀ Akali Dal ਦੇ ਸੋਹਲੇ ਗਾ ਰਹੇ ਹੋ, ਤਾਂ ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੀ ਕਹੇਗੀ ਕਿ ਅੰਦਰੋਂ ਅੰਦਰੀ ਸੁਖਪਾਲ ਸਿੰਘ ਖਹਿਰਾ ਅਤੇ ਸੁਖਬੀਰ ਸਿੰਘ ਬਾਦਲ ਜਾਂ ਸ਼੍ਰੋਮਣੀ Akali Dal ਦੇ ਆਗੂ ਮਿਲੇ ਹੋਏ ਨੇ, ਕਿਸੇ ਵੀ ਸਮੇਂ ਸੁਖਪਾਲ ਸਿੰਘ ਖਹਿਰਾ ਦੀ ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਹੋ ਸਕਦੀ ਹੈ।
ਸ਼੍ਰੋਮਣੀ Akali Dal ਦੇ ਨਾਲ ਗਠਬੰਧਨ ਹੋ, ਸ਼੍ਰੋਮਣੀ ਸ਼੍ਰੋਮਣੀ Akali Dal ਦੇ ਆਗੂ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਨਾਲ ਜਿਹੜੀ ਹੈ ਸੈਟਿੰਗ ਹੋ ਸਕਦੀ ਹੈ, ਫਿਰ ਤੁਹਾਨੂੰ ਲੋਕ ਕਹਿਣ ਕਿਉਂ ਨਾ ਕਹਿਣ, ਤੁਹਾਡੇ ਨਾਲ ਧੱਕਾ ਹੁੰਦਾ ਹੈ, ਤੁਹਾਡੇ ਕੇਡਰ ਦੇ ਨਾਲ ਧੱਕਾ ਹੁੰਦਾ ਹੈ, ਤੁਸੀਂ ਜ਼ਰੂਰ ਕਹੋ। ਲੇਕਿਨ ਜੇਕਰ ਸ਼੍ਰੋਮਣੀ Akali Dal ਦੇ ਨਾਲ ਹੁੰਦਾ ਹੈ, ਇੱਕ ਪਾਸੇ ਤੁਸੀਂ ਸੁਖਬੀਰ ਸਿੰਘ ਬਾਦਲ ਦਾ ਵੀ ਵਿਰੋਧ ਕਰਦੇ ਹੋ, ਬਿਕਰਮ ਮਜੀਠੀਆ ਦਾ ਵੀ ਵਿਰੋਧ ਕਰਦੇ ਹੋ, ਸ਼੍ਰੋਮਣੀ Akali Dal ਦੇ ਆਗੂਆਂ ਦਾ ਵੀ ਵਿਰੋਧ ਕਰਦੇ ਹੋ, ਤੇ ਦੂਸਰੇ ਪਾਸੇ ਤੁਸੀਂ ਕਹਿੰਦੇ ਹੋ ਕਿ ਪੰਥਕ ਪਾਰਟੀ ਨੂੰ ਬਚਾਉਣਾ ਜ਼ਰੂਰੀ ਹੈ, ਦੂਸਰੇ ਪਾਸੇ ਕਹਿੰਦੇ ਹੋ ਕਿ ਸ਼੍ਰੋਮਣੀ Akali Dal ਵੱਡੇ ਵੋਟ ਬੈਂਕ ਦੇ ਨਾਲ ਉੱਪਰ ਉੱਭਰ ਰਿਹਾ ਹੈ। ਇਸ ਦੇ ਸਿਆਸੀ ਮਾਇਨੇ ਕੀ ਨੇ? ਇਸ ਦੇ ਸਿਆਸੀ ਮਾਇਨੇ ਇਹੀ ਹੋ ਸਕਦੇ ਨੇ ਕਿ ਸੁਖਪਾਲ ਸਿੰਘ ਖੌਰ ਖਹਿਰਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਹੋ ਸਕਦਾ ਹੈ ਕਿ ਉਹ ਪਾਸਾ ਪਲਟ ਲੈਣ, ਕਿਉਂਕਿ ਜਿਸ ਤਰ੍ਹਾਂ Congress ਪਾਰਟੀ ਦੇ ਆਪਸੀ ਕਾਟੋ ਕਲੇਸ਼ ਚੱਲ ਰਹੇ ਨੇ, ਨਾ ਤਾਂ ਪ੍ਰਧਾਨ ਦੇ ਨਾਲ ਸਹਿਮਤ ਹੈ, ਨਾ Congress ਪਾਰਟੀ ਦੀ ਹਾਈ ਕਮਾਨ ਮੁੱਖ ਮੰਤਰੀ ਦੇ ਚਿਹਰੇ ਦੇ ਨਾਂ ਉੱਤੇ ਮੋਹਰ ਲਗਾ ਰਹੀ ਹੈ, ਕਿਉਂਕਿ ਸਸਪੈਂਸ ਦੇ ਵਿੱਚ ਹੈ Congress ਪਾਰਟੀ। ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਸਪੋਰਟ ਕੀਤੀ ਜਾ ਰਹੀ ਹੈ ਸੁਖਪਾਲ ਸਿੰਘ ਖਹਿਰਾ ਵੱਲੋਂ ਬਿਕਰਮ ਮਜੀਠੀਆ ਦੀ, ਸੁਖਬੀਰ ਸਿੰਘ ਬਾਦਲ ਦੀ, ਕੰਚਨਪ੍ਰੀਤ ਦੀ, ਤੇ ਅੰਦਰੋਂ ਅੰਦਰੀ ਹੋ ਸਕਦਾ ਹੈ ਕਿ ਸੈਟਿੰਗ ਹੋ ਵੀ ਹੋ ਗਈ ਹੋਵੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਵੱਖ-ਵੱਖ ਪੱਤਰਕਾਰ ਕਹਿ ਰਹੇ ਨੇ ਕਿ ਹੋ ਸਕਦਾ ਹੈ ਕਿ ਸੁਖਪਾਲ ਸਿੰਘ ਖਹਿਰਾ ਸ਼੍ਰੋਮਣੀ Akali Dal ਵੱਲ ਚਲੇ ਜਾਣ। ਅਸੀਂ ਇਸ ਖਬਰ ਦੀ ਪੁਸ਼ਟੀ ਨਹੀਂ ਕਰਦੇ, ਲੇਕਿਨ ਅਸੀਂ ਇਹ ਗੱਲ ਜ਼ਰੂਰ ਕਹਿੰਦੇ ਹਾਂ ਕਿ ਜਦੋਂ ਸ਼੍ਰੋਮਣੀ Akali Dal ਤੇ ਕੋਈ ਵਿਪਤਾ ਪੈਂਦੀ ਹੈ, ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਪੁਲਿਸ ਕਾਰਵਾਈ ਕਰਦੀ ਹੈ, ਤੇ ਫਿਰ ਸੁਖਪਾਲ ਸਿੰਘ ਖਹਿਰਾ ਕਿਉਂ ਬੋਲਦੇ ਨੇ? ਸੁਖਪਾਲ ਸਿੰਘ ਖਹਿਰਾ ਤਾਂ ਉਦੋਂ ਬੋਲਣ ਜਦੋਂ ਇਹਨਾਂ ਦੀ ਪਾਰਟੀ ਦੇ ਕਿਸੇ ਵਿਧਾਇਕ, ਸਾਂਸਦ ਜਾਂ ਆਗੂ ਨਾਲ ਧੱਕਾ ਹੋਵੇ। ਧੰਨਵਾਦ।